ਬੀਬੀ ਸਤਿ ਸ੍ਰੀ ਅਕਾਲ।
ਮੈਂ ਆਪਣੀ ਡੱਬੀ ਲਿਆਈ ਜੀ।
ਕੀ ਕਰਦੀ ਆ ਬੇਬੇ?
ਕਿਆ ਕਰਦੀ ਆ? ਅੰਬੀ ਚਟਨੀ ਕੁੱਟਣ ਲੱਗੀ ਆ।
ਉੱਚੀ ਬੋਲ ਫਿਰ ਦਰਸ਼ਕਾਂ ਨੂੰ ਪਤਾ ਲੱਗਿਆ ਅੱਜ।
ਉੱਚੀ ਨਹੀਂ ਬੋਲਿਆ ਜਾਂਦਾ।
ਕਿਉਂ?
ਹੁਣ ਮੂੰਹ 'ਚ ਦੰਦ ਨਹੀਂ ਹੈਗੇ।
ਇਹਨਾਂ ਗਲੇ 'ਚ ਖਰਾਸ਼ ਆ? ਹੈਂ?
ਹੂੰ।
ਅੱਜ ਆਪਾਂ ਕੀ ਕਰ ਰਹੇ ਹਾਂ?
ਅੰਬੀ ਦੀ ਚਟਨੀ ਕੁੱਟਣ ਲੱਗੇ ਆ।
ਅੱਛਾ, ਅੰਬੀ ਦੀ ਚਟਣੀ ਅੱਜ ਕੁੱਟਣੀ ਆ, ਸ਼ਾਮ ਦਾ ਟਾਈਮ ਹੈ, ਬਹੂ ਰਾਣੀ ਰੋਟੀ ਲਾ ਰਹੀ ਹੈ।
ਹੂੰ। ਹੂੰ। ਹੂੰ।
ਲਓ ਜੀ, ਨਿਆਣੇ ਕੋਲ ਬੈਠੇ ਨੇ ਤੇ ਅੱਜ ਬੇਬੇ ਦੀ ਚਟਣੀ ਲਓ ਜੀ,
ਹੂੰ।
ਇੱਕ ਲਾਈਵ ਚੱਲ ਰਹੇ ਨੇ।
ਅੰਬੀ ਦੀ।
ਹੂੰ।
ਅੱਜ ਅੰਬੀ ਦੀ ਚਟਣੀ।
ਬੇਬੇ ਦੀ ਚਟਨੀ ਕੁੱਟ
ਨਹੀਂ, ਇਹ ਕਿਵੇਂ ਕੁੱਟਣੀ ਆ ਮੈਨੂੰ ਐ ਦੱਸ ਪਹਿਲਾਂ। ਮੈਂ ਮਿਕਸੀ ਕਾਹਤੇ ਕਰਦੀ ਆ, ਕੁੰਡੀ 'ਚ ਨਹੀਂ ਕੁੱਟ ਹੁੰਦੀ ਹੁੰਦੀ?
ਕੁੰਡੀ 'ਚ ਕੁੱਟੂਗੀ।
ਉੱਚੀ ਬੋਲ।
ਉੱਚੀ ਕਿੰਨੀ ਕੁ ਬੋਲਾਂ?
ਹਾਂ, ਤੂੰ ਹੌਲੀ ਬੋਲਦੀ ਆ। ਜਾਂ ਕੋਈ ਫਿਰ ਕੁੰਡੀ 'ਚ ਨਹੀਂ ਕੁੱਟਦੇ ਹੁੰਦੇ ਅੱਗੇ ਚਟਣੀ?
ਹੈਂ? ਆਹੋ।
ਨਾ, ਕੁੰਡੀ 'ਚ ਨਹੀਂ ਕੁੱਟਦੇ ਚਟਣੀ ਅੱਗੇ?
ਕੁੰਡੀ 'ਚ ਕੁੱਟਦੇ ਆ।
ਫੇਰ ਹੁਣ ਤੂੰ ਐਸੇ ਪਹਿਲਾਂ ਇਹ ਗੱਠੇ ਗ੍ਰਾਈਂਡਰ ਕਰੇਂਗੀ।
ਹੂੰ, ਮੈਂ ਇੰਨੇ ਕੁ ਕਰ ਦੇਣੇ ਆ।
ਅੱਛਾ।
ਉਹ ਕੁੱਟੂਗੀ, ਕੁੰਡੀ 'ਚ ਕੁੱਟੂਗੀ ਫਿਰ ਉਹ।
ਅੱਛਾ, ਇਹ ਅੰਬੀ ਗਰਮ ਨਹੀਂ?
ਗਰਮ ਆ, ਫਿਰ ਗਰਮ ਹੋਊਗੀ।
ਅੱਛਾ, ਫਿਰ ਇਹਨੂੰ ਕੁੱਟ ਕੇ ਫਿਰ ਇਹਦਾ ਪਾਣੀ ਕੱਢੂੰਗੀ ਅੰਬੀ ਦਾ।
ਨਾ, ਅਸੀਂ ਨੀ ਪਾਣੀ ਕੱਢਣਾ।
ਅੱਛਾ, ਅੰਬੀ ਕਿੱਥੇ ਪਈ ਆ?
ਅਸੀਂ ਨੀ ਕੱਢਣੀ ਪਾਣੀ।
ਅੰਬੀ ਦਾ ਦਿਖਾ ਦੇ ਕਿੱਥੇ ਆ, ਚੱਕ ਕੇ ਦਿਖਾ ਮੈਨੂੰ, ਇੱਧਰ ਆਏ ਨਹੀਂ।
ਆਹ ਪਈ ਆ।
ਹਾਂ, ਪਤਾ ਲੱਗੇ। ਲਓ ਜੀ, ਬੇਬੇ ਦੀ ਅੱਜ ਜੀਭ ਕਿਵੇਂ ਕਰਦੀ ਆ ਲਤਰ ਲਤਰ, ਕਹਿੰਦੀ ਅੰਬੀ ਦੀ ਚਟਨੀ ਖਾਣੀ ਆ।
ਮੈਂ ਖਾਂਦੀ ਨਹੀਂ।
ਲੈ, ਅੱਜ ਬੇਬੇ ਨੇ ਸਾਡੀ ਨੇ ਸਿਰ ਵੀ ਬਹੁਤ ਸੋਹਣਾ ਪਾਇਆ, ਮਿੱਡੀਆਂ ਕਰੀਆਂ ਹੋਈਆਂ। ਲੈ, ਹੈਂ, ਆ ਮਿੱਡੀਆਂ ਕਰੀਆਂ ਹੋਈਆਂ ਬਹੁਤ ਸੋਹਣੀਆਂ।
ਹੂੰ। ਕੌਣ?
ਇਹ ਕਿਹਨੇ ਕਰੀਆਂ ਨੇ ਤੇਰੇ ਮਿੱਡੀਆਂ ਅੱਜ?
ਕੁੜੀ ਨੇ।
ਆ ਲੈ, ਜੂੜਾ ਵੀ ਬਹੁਤ ਸੋਹਣਾ ਛੋਟਾ ਜਿਹਾ, ਲੈ, ਬਹੁਤ ਸੋਹਣਾ ਛੋਟਾ ਜੂੜਾ ਕਰਿਆ ਹੋਇਆ।
ਹਾਂ।
ਲਓ ਜੀ, ਬੇਬੇ ਲੱਗੀ ਗ੍ਰਾਈਂਡਰ ਕਰਨ।
ਹੂੰ।
ਲਓ, ਕਹਿੰਦਾ ਬਈ ਦੇਖ ਲਓ ਬਈ, ਇੱਕ ਗੱਲ ਹੈ, ਬੇਬੇ ਹਿੰਮਤੀ ਬਹੁਤ ਹੈ ਵਿਚਾਰੀ ਸਾਡੀ।
ਹਾਂ।
ਚਲੋ ਜਿਹੜੀ ਚੀਜ਼ ਨੂੰ ਜੀ ਕਰਦਾ ਵੀ ਵਿਚਾਰੀ ਬਣਾ ਕੇ ਖਾ ਲੈਂਦੀ ਆ। ਐਂ ਤਾਂ ਨੂੰਹਾਂ ਵੀ ਦਿੰਦੀਆਂ ਬਣਾ ਕੇ, ਪਰ ਹੁਣ ਰੋਟੀ ਲਾਉਂਦੀਆਂ ਨੇ ਵਿਚਾਰੀਆਂ।
ਉਹਨਾਂ ਜੀ ਮੈਂ ਤਾਂ ਕਿ ਕਰਕੇ ਰੱਖਣਾ ਕਿ ਬਣਾਏ ਦਾ।
ਹੈਂ?
ਛਿੱਲ ਕੇ ਤਾਂ ਉਹਨੇ ਹੀ ਰੱਖਿਆ ਹੋਇਆ ਸੀ।
ਆਪਣੀ ਜੀਭ ਨਹੀਂ ਖੜਦੀ।
ਅੱਛਾ, ਇਹਦਾ ਤੂੰ ਬਸ ਤਿਆਰੀ ਓ ਲੱਗੀ ਹੋਈ ਆ ਕਰਨ।
ਹੂੰ। ਮੈਂ ਤਾਂ ਹੁਣ ਤਲਾਹ ਵਿੱਚ ਕਰ ਦਿੰਦੀ ਹਾਂ ਦੋ ਸੋਟੇ ਮਾਰ ਕੇ
ਕਈ ਵਾਰੀ ਕੁਛ
ਅੱਛਾ, ਨਹੀਂ ਫਿਰ ਹੁਣ ਗਰ- ਇਹਨੂੰ ਵੀ ਇਹਦੇ 'ਚ ਗ੍ਰਾਈਂਡਰ ਕਰਦੀ ਮਿਕਸ।
ਨਿਬੜ ਜੂ। ਉਹ ਕਹਿੰਦੀ ਮੈਂ ਆਪੇ ਕੁੱਟ ਲੂੰ।
ਅੱਛਾ, ਵੀ ਉਹ ਚਟਨੀ ਫਿਰ ਉਹਦੇ ਵਿੱਚ ਕੁੰਡੀ 'ਚ ਕੁੱਟੂਗੀ ਇਹ।
ਹੂੰ।
ਅੱਛਾ,
ਮੈਂ ਵਿੱਚ ਨਹੀਂ ਮੈਂ ਵਿੱਚ ਨਹੀਂ ਆਈ।
ਇਹ 'ਚ ਮਿੱਠਾ ਮੁੱਠਾ ਵੀ ਹੋਣਾ, ਸ਼ੱਕਰ?
ਜਿਹੜਾ ਕੋਈ ਮਰਜ਼ੀ ਪਾ ਲਵੇ। ਜਿਹਨੇ ਚਟਨੀ ਕੁੱਟਣੀ ਆ ਉਹਨੂੰ ਪਤਾ ਭਾਈ।
ਨਹੀਂ, ਸ਼ੱਕਰ ਵੀ ਪਾਉਂਦੇ ਹੁੰਦੇ ਨੇ ਮੈਂ ਇਹਦੇ ਵਿੱਚ, ਤਾਂ ਹੀ ਖੱਟ ਮਿੱਠੀ ਚਟਨੀ ਬਣੂ, ਹੈਨਾ?
ਹੂੰ।
ਹਾਂ, ਫਿਰ ਫਿਰ ਸਵਾਦ ਆਊਗਾ ਖਾਣ ਦਾ।
ਮਿੱਠਾ। ਹੂੰ।
ਨਹੀਂ, ਮੈਂ ਸ਼ੱਕਰ ਪਾਏ ਤੇ ਵਧੀਆ ਲੱਗੂ ਚਟਪਟੀ ਜੀ, ਹੈਨਾ?
ਹਾਂ। ਆਹੋ। ਹੂੰ।
ਹਾਂ, ਚੀਨੀ ਪਾਈ ਜਾਂਦੀ ਹੁੰਦੀ ਆ ਜਾਂ ਚੀਨੀ ਵੀ ਪਾਈ ਜਾਂਦੀ ਆ।
ਚੀਨੀ ਪਾ ਲਓ, ਸ਼ੱਕਰ ਪਾ ਲਓ, ਗੁੜ ਪਾ ਲਓ।
ਅੱਛਾ, ਅੱਗੇ ਬੁੜੇ ਕੀ ਕਰਕੇ ਪਾਉਂਦੇ ਹੁੰਦੇ ਜਾਂ?
ਗੁੜ ਸ਼ੱਕਰ ਹੀ ਪਾਉਂਦੇ ਸੀ, ਹੋਰ ਕਿਆ ਪਾਉਂਦੇ?
ਗੁੜ ਸ਼ੱਕਰ ਇਹ ਹੈ। ਅੱਛਾ, ਅੱਗੇ ਜਾਣੀ ਚਟਣੀ ਉਹ ਵੱਧ ਚੱਲਦੀ ਹੁੰਦੀ ਸੀ, ਹੁਣ ਤਾਂ ਸਬਜ਼ੀਆਂ ਅੱਜ ਕੱਲ੍ਹ ਉਈਓ ਬਿਮਾਰੀਆਂ ਹੀ ਸਬਜ਼ੀਆਂ ਨੇ ਫੈਲਾਤੀਆਂ, ਹੈ ਨਾ?
ਹੋਰ। ਹੂੰ। ਤਾਂ ਹੀ ਤਾਂ ਬਿਮਾਰੀਆਂ ਲੱਗੀ ਜਾਂਦੀਆਂ ਸਬਜ਼ੀਆਂ ਖਾਈਆਂ।
ਹਾਂ, ਮੈਂ ਤਾਂ ਹੀ ਦੇਖਿਆ ਕਦੇ ਤੂੰ ਆਦੇ ਦੀ ਚਟਨੀ ਕੁੱਟਦੀ ਐ, ਕਦੇ ਪੁਦੀਨੇ ਦੀ।
ਹਾਂ।
ਅੱਜ ਆਹ ਲੈ ਦਰਸ਼ਕਾਂ ਨੂੰ ਅੱਜ ਤੈਨੂੰ ਦਿਖਾਤਾ ਵੀ ਲਓ ਜੀ ਅੰਬੀ ਦੀ ਚਟਨੀ ਬੇਬੇ ਲੱਗੀ ਆ ਕਰਨ, ਆ ਬੈਠੀ ਆ ਥੜੇ ਤੇ।
ਹੂੰ।
ਲੈ, ਹਿੰਮਤੀ ਤਾਂ ਬਥੇਰੀ ਆ ਵਿਚਾਰੀ, ਪਰ ਕਿਆ ਕਰੇ, ਸੱਟਾਂ ਬਹੁਤ ਖਾਂਦੀ ਆ, ਕਦੇ ਗਿੱਟਾ ਤੜਾ ਲੈਂਦੀ ਆ, ਕਦੇ ਗੋਡਾ ਭਨਾ ਲੈਂਦੀ ਆ।
ਹੂੰ। ਹੂੰ।
ਹਿੰਮਤੀ ਦਾ ਬਹੁਤ ਹੈ, ਹਿੰਮਤ ਦਾ ਤਾਂ ਕਿਆ ਲੇਖੇ ਨੇ, ਸਾਹ ਬਹੁਤ ਚੜ੍ਹਦਾ।
ਤੇ ਕੱਲੇ ਪਿਆਜ਼ਾਂ ਦੀ ਕਰਦੇ ਸੀ।
ਅੱਛਾ, ਅੱਗੇ
ਲੰਬੀ ਦੀ ਹੁਣ ਤਾਂ ਕੋਈ ਖਾਂਦਾ ਹੀ ਨਹੀਂ।
ਨਾ ਆ ਪਹਿਲਾਂ ਸਮੇਂ ਵਧੀਆ ਤੇ
ਪਲੇਟ ਲੈ ਲੈ, ਪਲੇਟ ਮਾ।
ਹੈਨਾ।
ਹੂੰ।
ਨਹੀਂ, ਫਿਰ ਹੁਣ ਕਰਦੇ ਨੂੰ
ਪਤਾ ਅੱਜ ਕੱਲ੍ਹ ਤਾਂ ਕਹਿੰਦੇ ਰੋਟੀ ਨਹੀਂ ਖਾਂਦੇ।
ਨਿਆਣੇ ਰੋਟੀ ਉਹ ਬਹੁਤ ਔਖੀ ਖਾਂਦੇ ਨੇ।
ਹੂੰ।
ਆ ਅੱਗੇ ਅਸੀਂ ਭੂਖਣੇ ਬਣਾ ਕੇ ਰੋਟੀ ਖਾਈ ਜਾਂਦੇ ਤੇ।
ਹਾਂ।
ਲਓ ਜੀ ਭਾਈ, ਬੇਬੇ ਨੂੰ ਜਿਹੜੇ ਬੰਦੇ ਪਿਆਰ ਕਰਦੇ ਨੇ, ਆਪਣਾ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਵੀਡੀਓ ਵਿੱਚ ਕਮੈਂਟ ਵੀ ਕਰਿਓ ਵਧੀਆ ਵਧੀਆ, ਤੇ ਬੇਬੇ ਦਾ ਚੈਨਲ ਤਰੱਕੀਆਂ 'ਚ ਕਰਨਾ ਆਪਾਂ ਨੇ ਬਾਈ। ਵੀਡੀਓ ਨੂੰ ਦੇਖਿਆ ਕਰੋ ਵੱਧ ਤੋਂ ਵੱਧ। ਬੇਬੇ ਕਹਿੰਦੀ ਸਾਨੂੰ ਕਮੈਂਟ ਬਹੁਤ ਘੱਟ ਆਉਂਦੇ ਨੇ, ਹਨਾ ਵੀ? ਤਾਂ ਹੀ ਆ ਦਰਸ਼ਕਾਂ ਨੂੰ ਕਿਹਾ ਕਰ ਮਾੜਾ ਜਿਹਾ ਵੀ ਭਾਈ ਸਾਡੇ ਚੈਨਲ ਨੂੰ ਸਪੋਰਟ ਦਿਓ, ਹਨਾ।
ਉਹ ਤੂੰ ਕਿਆ ਕਰ।
ਹਾਂ।
ਤੂੰ ਕਿਆ ਕਰ ਵੀ।
ਵਾਇਰਲ ਤਾਂ ਤੂੰ ਹੁੰਨੀ ਆ ਹੈਂ। ਆ ਜਿੰਨੀ ਛੇਤੀ ਹੱਥ ਚਲਾਉਂਦੀ ਆ ਕਹ ਇੰਨੀ ਛੇਤੀ ਸਾਡਾ ਚੈਨਲ ਵੀ ਚਲਾਓ ਨਾ।
ਹਾਂ।
ਹਾਂ, ਦੇਖੋ ਵੀ ਬੇਬੇ ਦੀ ਸਪੋਰਟ ਕਰੋ ਬਾਈ, ਐ ਨਾ ਕਰੋ ਤੁਸੀਂ। ਦੇਖ ਲਓ ਵਿਚਾਰੀ ਬੇਬੇ ਸੱਟਾਂ ਖਾਈ ਬੈਠੀ ਆ ਬਹੁਤ। ਬਾਈ ਤੁਹਾਡੇ ਪਿਆਰ ਨਾਲੇ ਐ।
ਹਾਂ।
ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਟ ਜਾ।